ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਬੇਨਤੀ ਆ ਪਹਿਲਾਂ ਤੇ ਦੁਕਾਨਦਾਰਾਂ ਨੂੰ ਵੀ ਜਿਨ੍ਹਾਂ ਦੇ ਮੋਹਰੇ ਰੇੜੀਆਂ ਫੜੀਆਂ ਲੱਗੀਆਂ ਨੇ, ਡੀਸੀ ਸਾਹਿਬ ਦੇ ਆਰਡਰ ਆ ਗਏ ਆ ਵੀ ਦੁਕਾਨਦਾਰ ਤੇ ਪਰਚਾ ਕਰੋ ਜਿਹਦੇ ਮੋਹਰੇ ਰੇੜੀ ਲੱਗੀ ਆ। ਅਸੀਂ ਤੁਹਾਨੂੰ ਵਾਰਨਿੰਗ ਦੇ ਰਹੇ ਹਾਂ ਵੀ ਜਿਹਦੀ ਦੁਕਾਨ ਦੇ ਮੋਹਰੇ ਵੀ ਬਸਤੀ ਤੋਂ ਲੈ ਕੇ ਮਿਹਰਬਾਨ ਤੱਕ ਜਿਸ ਦੁਕਾਨ ਦੇ ਮੋਹਰੇ ਰੇੜੀ ਹੋਈ ਜਾਂ ਖੋਖਾ ਹੋਇਆ, ਉਹ ਦੁਕਾਨਦਾਰ ਤੇ ਪਰਚਾ ਹੋਊਗਾ, ਉਹਦਾ ਚਲਾਨ ਹੋਊਗਾ। ਜੇ ਉਹ ਫਿਰ ਵੀ ਨਹੀਂ ਹਟਦਾ ਤਾਂ ਉਹਦੀ ਦੁਕਾਨ ਵੀ ਸੀਲ ਹੋ ਸਕਦੀ ਆ। ਅਸੀਂ ਕਿਸੇ ਦੇ ਕੰਮ ਦੇ ਦੁਸ਼ਮਣ ਨਹੀਂ ਹੈਗੇ। ਅਸੀਂ ਕਹਿੰਦੇ ਆਪਣਾ ਕੰਮ ਕਰੋ, ਪਰ ਲੋਕਾਂ ਨੂੰ ਤੰਗ ਨਾ ਕਰੋ। ਚਾਹੇ ਕੋਈ ਪੰਜਾਬੀ ਆ, ਚਾਹੇ ਕੋਈ ਪ੍ਰਵਾਸੀ ਆ, ਅਸੀਂ ਕਿਸੇ ਦੀ ਵੀ ਰੇਹੜੀ ਆ ਜਿਹੜੀ ਉਹ ਸੜਕ ਤੇ ਨਹੀਂ ਲੱਗਣ ਦੇਣੀ। ਸੜਕ ਤੇ ਰੇਹੜੀ ਲਾ ਕੇ ਕੋਈ ਕੰਮ ਨਹੀਂ ਕਰੂਗਾ। ਆਪਣਾ ਕੰਮ ਆ, ਗੌਰਮੈਂਟ ਤੋਂ ਮੰਗ ਕਰੋ ਵੀ ਸਾਨੂੰ ਅਲੱਗ ਜਗ੍ਹਾ ਦਿੱਤੀ ਜਾਵੇ। ਅਸੀਂ ਜਿੰਨੀਆਂ ਵੀ ਰੇਹੜੀਆਂ ਪਿੱਛੇ ਹਟਾਈਆਂ ਸੀ, ਹੌਲੀ ਹੌਲੀ ਸੜਕ ਦੇ ਵਿੱਚ ਆ ਗਈਆਂ। ਜਿਹੜੇ ਕਾਰਪੋਰੇਸ਼ਨ ਵਾਲੇ ਇਹਨਾਂ ਰੇਹੜੀਆਂ ਤੋਂ ਪੈਸੇ ਲੈਂਦੇ ਆ, ਸਾਡੇ ਕੋਲੇ ਉਹਨਾਂ ਦਾ ਰਿਕਾਰਡ ਆ। ਫਿਰ ਨਾ ਕਿ ਉਹ ਤੁਸੀਂ ਸਸਪੈਂਡ ਵੀ ਹੋਵੋਗੇ, ਤੁਹਾਡੇ ਤੇ ਪਰਚਾ ਵੀ ਦਰਜ ਹੋਊਗਾ, ਕਿਉਂਕਿ ਤੁਸੀਂ ਸੜਕ ਦੇ ਵਿੱਚ ਖੜੀਆਂ ਰੇਹੜੀਆਂ ਤੋਂ ਪੈਸੇ ਲੈ ਰਹੇ ਜੇ। ਇਹ ਕੋਈ ਤੁਹਾਡੀ ਮਾਲਕੀ ਨਹੀਂ ਹੈਗੀ ਕਾਰਪੋਰੇਸ਼ਨ ਦੀ, ਇਹ ਸੜਕ ਆ, ਲੋਕਾਂ ਦੇ ਆਉਣ ਜਾਣ ਲਈ ਆ। ਤੇ ਅਸੀਂ ਅੱਜ ਤੁਹਾਨੂੰ ਵਾਰਨਿੰਗ ਦਿੰਦੇ ਆ ਵੀ ਤਿੰਨ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਕੁਝ ਸਾਫ਼ ਕਰ ਦਿਓ, ਨਹੀਂ ਤਾਂ ਸਾਨੂੰ ਮਜਬੂਰਨ ਫਿਰ ਸਰਕਾਰ ਨੂੰ ਮਜਬੂਰ ਕਰਨਾ ਪਊ। ਕੋਈ ਨਾ ਕੋਈ ਰੋਡ ਜਾਮ ਕਰਾਂਗੇ, ਜਾਂ ਅਸੀਂ ਟੋਲ ਪਲਾਜ਼ੇ ਤੇ ਜਾਵਾਂਗੇ, ਜਾਂ ਅਸੀਂ ਡੀਸੀ ਦਫ਼ਤਰ ਜਾਮ ਕਰਾਂਗੇ। ਫਿਰ ਨਾ ਕਿ ਉਹ ਸਾਨੂੰ ਦੱਸਿਆ ਨਹੀਂਗਾ। ਨਹੀਂ ਤੇ ਇਹ ਜਿੰਨੀਆਂ ਵੀ ਰੇਹੜੀਆਂ ਫੜੀਆਂ ਨੇ, ਇਹ ਸਾਰੀਆਂ ਪਾਸੇ ਹਟ ਜਾਣੀਆਂ ਚਾਹੀਦੀਆਂ। ਔਰ ਦੂਜਾ, ਸਾਡਾ ਰਾਹੋਂ ਰੋਡ ਸ਼ੁਰੂ ਨਹੀਂ ਹੋਇਆ ਅਜੇ ਤੱਕ, ਸਾਡਾ ਰਾਹੋਂ ਰੋਡ ਸ਼ੁਰੂ ਕਰਾ ਦਿਓ। ਅਸੀਂ ਇਹੀ ਬੇਨਤੀ ਕਰਨ ਲਈ ਅੱਜ ਤੁਹਾਨੂੰ ਇਹ ਵੀਡੀਓ ਪਾ ਰਹੇ ਹਾਂ ਵੀ ਸਾਰੇ ਲੋਕਾਂ ਦੇ ਜਿੰਨਾ ਵੀ ਇਹ ਏਰੀਆ ਬੜੀ ਸੋਹਣੀ, ਸਾਰਿਆਂ ਨੇ ਸੁੱਖ ਦਾ ਸਾਹ ਲਿਆ ਸੀ, ਸਾਰਿਆਂ ਨੂੰ ਚੰਗਾ ਲੱਗਣ ਲੱਗ ਪਿਆ ਸੀ ਵੀ ਯਾਰ ਸੜਕ ਖੁੱਲ ਗਈ, ਸਾਡੇ ਜਾਣ ਆਉਣ ਦਾ ਰਸਤਾ ਵਧੀਆ ਬਣ ਗਿਆ। ਪਰ ਤੁਸੀਂ ਉਹ ਦੁਬਾਰੇ ਫਿਰ ਉੱਥੇ ਲੈ ਆਂਦੀਆਂ। ਪਰ ਅਸੀਂ ਤੁਹਾਨੂੰ ਹੁਣ ਵਾਰਨਿੰਗ ਦੇਣ ਲੱਗੇ ਵੀ ਜਿਹਦੀ ਰੇਹੜੀ ਫੜੀ ਰੋਡ ਦੇ ਉੱਪਰ ਲੱਗੀ ਹੋਈ, ਉਹ ਆਪਣਾ ਜ਼ਿੰਮੇਵਾਰ ਆਪ ਹੋਊਗਾ। ਦੂਜਾ, ਜਿਹੜੇ ਦੁਕਾਨ ਤੇ ਮੋਹਰੇ ਲੱਗੀ ਹੋਈ, ਉਹ ਦੁਕਾਨ ਵਾਲਾ ਜ਼ਿੰਮੇਵਾਰ ਹੋਊਗਾ। ਇੱਥੇ ਬੜੇ ਦੁਕਾਨਦਾਰ ਪੈਸੇ ਲੈਂਦੇ ਨੇ ਰੇਹੜੀਆਂ ਵਾਲਿਆਂ ਤੋਂ ਮੋਹਰੇ ਰੇਹੜੀਆਂ ਲਵਾ ਕੇ। ਜੇ ਤੁਹਾਡਾ ਤੁਹਾਡੀ ਦੁਕਾਨਦਾਰੀ ਨਾਲ ਢਿੱਡ ਨਹੀਂ ਨਾ ਭਰਦਾ ਤੇ ਰੇਹੜੀਆਂ ਦੇ ਪੈਸੇ ਨਾਲ ਵੀ ਭਰਨ ਲੱਗਾ। ਇਸ ਕਰਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਛੱਡ ਦਿਓ, ਚੰਗੇ ਰਹੋਗੇ। ਨਹੀਂ ਤਾਂ ਸਾਨੂੰ ਮਜਬੂਰਨ ਕੋਈ ਕਾਰਵਾਈ ਤਕੜੀ ਕਰਨੀ ਪਊਗੀ। ਅਸੀਂ ਕਰਾਂਗੇ। ਤਿੰਨ ਦਿਨ ਦਾ ਟਾਈਮ ਆ ਤੁਹਾਡੇ ਕੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।